ਪਰ ਹੁਣ ਜਿਹੜੀ ਉਹ ਜਿਹੜਾ ਹੈਗਾ ਟਾਂਟਾ ਹੀ ਖਤਮ ਕਰ ਦਾਂਗੇ, ਟੈਂਨਸ਼ਨ ਖਤਮ ਕਰ ਦਾਂਗੇ। ਗੈਸ ਸਿਲੰਡਰ ਵੀ ਸਾਨੂੰ ਮੌਕੇ ਤੇ ਪਤਾ ਲੱਗਦਾ ਮੁੱਕ ਗਿਆ, ਮੁੱਕਣ ਵਾਲੀ ਟੈਂਨਸ਼ਨ ਜਿਹੜੀ ਖਤਮ ਹੋ ਜੂ, ਕਿਉਂਕਿ ਜਿਹੜੀ ਆਈਟਮ ਆ ਨਾ ਖਾਸ ਕਰਕੇ ਭੈਣਾਂ ਵਾਸਤੇ ਆ, ਪਰ ਕੰਮ ਹਰੇਕ ਦੀ ਦੀ ਹੈ ਨਾ ਜੀ, ਕਿਉਂਕਿ ਜਿਹੜਾ ਸਾਡਾ ਗੈਸ ਸਿਲੰਡਰ ਆ ਨਾ, ਸਾਨੂੰ ਕਈ ਵਾਰੀ ਮੌਕੇ ਤੇ ਪਤਾ ਲੱਗਦਾ ਵੀ ਮੁੱਕ ਗਿਆ, ਪਰ ਹੁਣ ਜਿਹੜੀ ਉਹ ਜਿਹੜਾ ਹੈਗਾ ਟਾਂਟਾ ਹੀ ਖਤਮ ਕਰ ਦਾਂਗੇ, ਟੈਂਨਸ਼ਨ ਖਤਮ ਕਰ ਦਾਂਗੇ।
ਬਿਲਕੁਲ ਜੀ।
ਗੈਸ ਸਿਲੰਡਰ ਵੀ ਸਾਨੂੰ ਮੌਕੇ ਤੇ ਪਤਾ ਲੱਗਦਾ ਮੁੱਕ ਗਿਆ, ਮੁੱਕਣ ਵਾਲੀ ਟੈਂਨਸ਼ਨ ਜਿਹੜੀ ਖਤਮ ਹੋ ਜੂ, ਕਿਉਂਕਿ ਆਹ ਚੀਜ਼ ਆ, ਇਹਦੇ ਵਿੱਚ ਮੈਗਨੇਟ ਹੈ ਜੀ।
ਇਹ ਮੈਗਨੈਟਿਕ ਹੈ ਜੀ।
ਅੱਛਾ, ਇਹਨੂੰ ਸਿਲੰਡਰ ਤੇ ਲਾ ਦਈਏ,
ਸਿਲੰਡਰ ਤੇ ਲਾ ਦਈਏ। ਇਹ ਤੁਸੀਂ ਸਿਲੰਡਰ ਤੇ ਲਾ ਕੇ ਤੁਹਾਡੇ ਲੈਵਲ ਦੱਸੂਗਾ ਕਿ ਤੁਹਾਡਾ ਸਿਲੰਡਰ ਕਿੰਨਾ ਖਾਲੀ ਹੋ ਗਿਆ, ਕਿੰਨਾ ਰਹਿ ਗਿਆ।
ਹੂੰ ਮੰਨ ਲਓ ਜਾਂ ਥੋੜਾ ਜਿਹਾ ਰਹਿ ਗਿਆ, ਪਹਿਲਾਂ ਹੀ ਪਤਾ ਲੱਗ ਜੂ ਦਸ ਦਿਨ ਪਹਿਲਾਂ।
ਮਤਲਬ ਹਾਂ, ਪਹਿਲਾਂ ਤੁਹਾਨੂੰ ਪਤਾ ਲੱਗ ਜੂਗਾ ਦਸ ਦਿਨ ਪਹਿਲਾਂ।
ਅੱਛਾ, ਅਗਲਾ ਪ੍ਰਬੰਧ ਕਰ ਲੂਗਾ ਵੀ ਹੁਣ ਨਵਾਂ ਲਈਏ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਕਿਤੇ ਐਂ ਤਾਂ ਨਹੀਂ ਹੈਗਾ ਵੀ ਇੱਕ ਸਿਲੰਡਰ ਤੋਂ ਬਾਅਦ ਕੰਮ ਨਹੀਂ ਆਉਂਦਾ ਜੀ?
ਨਹੀਂ ਜੀ ਨਹੀਂ, ਇਹ ਤਾਂ ਲਾਈਫ ਟਾਈਮ ਵਾਸਤੇ ਹੈ।
ਹਾਂ, ਅਗਲੇ ਦੇ ਲਾ, ਜਿਹੜਾ ਫਿੱਟ ਕਰ ਲਿਆ ਉਹ ਤੇ ਲਾ ਦੋ, ਹਨਾ ਜੀ।
ਇਹਨੂੰ ਬਸ ਉਹਦੇ ਤੋਂ ਲਾਓ, ਪੁਰਾਣੇ ਸਿਲੰਡਰ ਤੋਂ ਅਗਲੇ ਦੇ ਲਾ ਦਿਓ, ਜਿਹੜੇ ਫਿੱਟ ਤੇ ਲਾਓ ਉਹ ਤੇ ਲਾ ਲਓ।
ਫਿਰ ਐ ਇਹ ਬੱਤੀਆਂ ਦਿਖਾਈ ਜਾਊ ਭਾਈ ਇੰਨਾ ਕੁ ਰਹਿ ਗਿਆ ਹੁਣ ਤੁਹਾਡਾ।
ਬੱਤੀਆਂ ਜਗਦੀਆਂ ਜੀ। ਹਾਂਜੀ ਹਾਂਜੀ।
ਤੇ ਹੈਗਾ ਕਿੰਨੇ ਦਾ ਜੀ ਇਹ?
ਸਿਰਫ ਦੋ ਸੌ ਰੁਪਈਏ ਦਾ ਜੀ, ਸਿਰਫ ਦੋ ਸੌ, ਘਰ ਤੱਕ ਪਹੁੰਚਾ ਦਾਂਗੇ ਜੀ।
ਸਿਰਫ ਦੋ ਸੌ ਰੁਪਏ ਦਾ, ਘਰ ਤੱਕ ਪਹੁੰਚਿਆ ਜੀ। ਠੀਕ ਹੈ। ਲੈ ਵੀ ਮਿੱਤਰੋ, ਬਹੁਤ ਵਧੀਆ ਚੀਜ਼ ਆ, ਸਾਡੇ ਘਰਾਂ ਦੇ ਵਿੱਚ ਇਹ ਆਮ ਚੀਜ਼ਾਂ ਨੇਗੀਆਂ ਜਿਹਦਾ ਫਾਇਦਾ ਬਹੁਤ ਆ, ਪੈਸੇ ਬਹੁਤ ਘੱਟ ਲੱਗਦੇ ਨੇ। ਵੀਡੀਓ ਸ਼ੇਅਰ ਕਰਨ ਦੀ ਥੋੜੀ ਜਿਹੀ ਘੌਲ ਨਾ ਕਰਿਓ, ਮੇਰੀ ਬੇਨਤੀ ਆ, ਤਾਂ ਜੋ ਹਰੇਕ ਨੂੰ ਆਹ ਚੀਜ਼ਾਂ ਦਾ ਪਤਾ ਲੱਗ ਜੇ। ਧੰਨਵਾਦ ਜੀ, ਸਤਿ ਸ਼੍ਰੀ।